ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਤਰੀਕ ਹੋ ਗਈ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ। ਅੱਜ ਆਪਣੀ ਕਣਕ ਵੱਢਾਂਗੇ ਜੀ ਆਪਾਂ, ਬੀਜ ਹੈਗਾ ਦੋ ਸੌ ਬਾਈ ਤੇ ਇਹ ਆਪਾਂ ਨੇ ਅੱਠ ਕਿੱਲਿਆਂ ਨੂੰ ਸਿਰਫ ਪਾਣੀ ਲਾਇਆ ਜੀ ਇੱਕ ਕਣਕ ਨੂੰ, ਮੁੜ ਕੇ ਕੋਈ ਪਾਣੀ ਨਹੀਂ ਲਾਇਆ। ਪਾਣੀ ਲਾਇਆ ਸੀਗਾ ਜੀ ਇਹਨੂੰ ਕੋਈ ਪੱਚੀ ਕੁ ਨਵੰਬਰ ਦੇ ਨੇੜੇ ਨੇੜੇ, ਤੇ ਉਹਤੋਂ ਬਾਅਦ ਇੱਕ ਸਾਵਣ ਨੂੰ ਹਲਕੀ ਦੀ ਹਲਕੀ ਜਿਹੀ ਬਾਰਿਸ਼ ਹੋ ਗਈ ਸੀਗੀ, ਤੇ ਉਹਤੋਂ ਬਾਅਦ ਬਾਰਾਂ ਜਨਵਰੀ ਨੂੰ ਚਲੋ ਕਾਫੀ ਭਾਰੀ ਬਾਰਿਸ਼ ਹੋਈ ਸੀ। ਉਹ ਤੋਂ ਬਾਅਦ ਆਪਾਂ ਇਹਨੂੰ ਕੋਈ ਪਾਣੀ ਨਹੀਂ ਲਾਇਆ, ਕੋਈ ਭਾਰੀ ਇਹਦੇ ਪਰ ਬਾਰਿਸ਼ ਨਹੀਂ ਹੋਈ, ਸਿਰਫ ਪਾਣੀ ਇੱਕ ਲਾਇਆ। ਤੇ ਦੇਖਦੇ ਹਾਂ ਇਹਦਾ ਕੀ ਆਉਂਦਾ ਝਾੜ, ਆਪਾਂ ਤੁਹਾਨੂੰ ਸਾਰਾ ਦੱਸਾਂਗੇ ਅੱਗੇ ਬਲੌਗ 'ਚ। ਤੇ ਜਿਹੜੀ ਆਪਾਂ ਨੇ ਪਹਿਲਾਂ ਵੱਢੇ ਤੇ ਗਿਆਰਾਂ ਸਾਢੇ ਗਿਆਰਾਂ ਕਿੱਲੇ ਜੀ, ਉਹਨਾਂ ਦਾ ਝਾੜ ਆਇਆ ਜੀ ਆਪਣੇ, ਉਹ ਦੜਾ ਹੀ ਸੀਗਾ, ਮਿਕਸ ਕਰਕੇ ਬੀਜੀ ਸੀਗੀ, ਬੜ ਬੜ ਦੋ ਸੌ ਬਾਈ ਤੇ ਤਿੰਨ ਸੌ ਸਤਾਈ, ਯਾਨੀ ਕਿ ਥੋੜਾ ਜਿਹਾ ਉਹ 'ਚ ਥਾਂ ਖਰਾਬ ਸੀਗਾ ਆਪਣੇ ਡੇਢ ਕੁ ਕਿੱਲੇ ਦਾ ਸਾਰਾ ਪਾਣੀ ਕਰਕੇ, ਤੇ ਉਹਦਾ ਝਾੜ ਆਈ ਆਪਣੇ ਵੀਹ ਕੁ ਕੁਇੰਟਲਾਂ ਦੇ ਨੇੜੇ। ਤੇ ਜਿਹੜੀ ਕਣਕ ਵੱਢਣੀ ਹੈ ਆਪਾਂ ਨੇ ਆ ਦੋ ਸੌ ਬਾਈ ਅੱਜ, ਇਹ ਕਣਕ ਵੀ ਪੂਰੀ ਟੌਪ ਖੜੀ ਆ। ਤੇ ਬਾਕੀ ਹੁਣ ਇਹਦਾ ਝਾੜ ਦੇਖਦੇ ਆ ਕੀ ਆਉਂਦਾ। ਲਓ ਜੀ, ਕੰਬਾਈਨ ਆ ਗਈ ਆ, ਹੁਣ ਪਹਿਲਾ ਗੇੜਾ ਲਾ ਰਹੇ ਆ। ਬਾਕੀ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਨੇ ਦੋ ਸੌ ਬਾਈ ਵੱਢੀ ਹੋਈ ਤਾਂ ਕੀ ਝਾੜ ਰਿਹਾ ਆਪਣੇ, ਕਿਉਂਕਿ ਵੈਸੇ ਤਾਂ ਦੋ ਸੌ ਬਾਈ ਦਾ ਝਾੜ ਐਤਕੀ ਵਧੀਆ ਹੀ ਕਹਿ ਰਹੇ ਨੇ। ਚਲੋ ਅੱਜ ਆਪਾਂ ਵੱਢ ਰਹੇ ਹਾਂ, ਆਪਣੇ ਪਤਾ ਲੱਗ ਜੂਗਾ। ਲਓ ਜੀ, ਦਾਣੇ ਦੀ ਕੁਆਲਿਟੀ ਚੈੱਕ ਕਰਾਉਂਦੇ ਆਪਾਂ ਤੁਹਾਨੂੰ। ਕਣਕ ਤਾਂ ਜਮਾਂ ਹੀ ਆਪਣੀ ਸੁੱਕੀ ਪਈ ਹੈ। ਲਓ ਲਓ ਜੀ, ਜਿਹੜੀ ਆਪਾਂ ਨੇ ਦੋ ਸੌ ਬਾਈ ਵੱਢੀ ਸੀ, ਆਪਾਂ ਤੁਹਾਨੂੰ ਉਹਦਾ ਝਾੜ ਦੱਸ ਦਿੰਦੇ ਆ। ਮੰਡੀ 'ਚ ਆਪਾਂ ਤੋਂ ਵੀਡੀਓ ਬਣੀ ਨਹੀਂ ਕਿਉਂਕਿ ਫੋਨ ਦੀ ਬੈਟਰੀ ਲੋ ਸੀਗੀ। ਜੋ ਆਪਣਾ ਦੋ ਸੌ ਬਾਈ ਦਾ ਝਾੜ ਆਇਆ ਜੀ, ਉਹ ਆਈ ਆਪਣਾ ਬਾਈ ਕੁਇੰਟਲ ਬਾਈ ਕਿਲੋ ਦਾ ਪੂਰਾ। ਨੌਂ ਕਿੱਲੇ ਵੱਢੇ ਸੀਗੇ ਜੀ ਪੂਰੇ, ਪੂਰਾ ਦੋ ਸੌ ਕੁਇੰਟਲ ਹੋਇਆ ਚੋਂ ਨੌਂ ਕਿੱਲਿਆਂ ਚੋਂ, ਯਾਨੀ ਕਿ ਬਾਈ ਕੁਇੰਟਲ ਬਾਈ ਕਿਲੋ ਦਾ ਝਾੜ ਆਇਆ। ਤੇ ਬਾਕੀ ਵੀ ਆਪਾਂ ਤੁਹਾਨੂੰ ਇੱਕ ਦੋ ਦਿਨ ਨੂੰ ਹੋਰ ਕਣਕਾਂ ਦੇ ਸਭ ਦੇ ਝਾੜ ਦੱਸਾਂਗੇ ਕੀ ਕੀ ਆਏ ਨੇ ਆਪਣੇ ਏਰੀਏ 'ਚ। ਤੇ ਕਣਕ ਦਾ ਕੰਮ ਆਪਣੇ ਤਕਰੀਬਨ ਨੇੜੇ ਹੀ ਲੱਗ ਚੱਲਿਆ।
ਠੀਕ ਹੈ ਜੀ, ਬਾਕੀ ਇੱਕ ਦੋ ਦਿਨ ਵੀਡੀਓ ਬਣਾਵਾਂਗੇ ਆਪਾਂ, ਤੁਹਾਨੂੰ ਸਾਰੀਆਂ ਕਣਕਾਂ ਦੇ ਝਾੜ ਦੱਸ ਦਿੰਦੇ ਆ ਕੀ ਆਏ ਨੇ ਆਪਣੇ ਏਰੀਏ ਦੇ ਵਿੱਚ। ਠੀਕ ਹੈ ਜੀ, ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।